भोले भाले किसान हैं, लेकिन उनके बीच में कुछ टुकड़े टुकड़े गैंग के लोग भी घुस गए हैं।
भाइयों और बहनों, जब मैं किसी विदेश यात्रा पर जाता हूं तो वहां भी जब सिख समाज के साथियों से मिलता हूं तो मन गर्व से भर उठता है।
दीप जी, आप खालिस्तानियों के प्रवक्ता मत बनिए।
आजादी की लड़ाई और आजादी के बाद भी सिख समाज का देश के लिए जो योगदान है, उसके लिए पूरा भारत कृतज्ञता अनुभव करता है।
ये हरामखोर बैठे हैं जिन्हें चाइना की फंडिंग हो रही है, कनाडा से फंडिंग हो रही है, खालिस्तान फंडिंग कर रहा है, उनकी हराम की किसान है, इतना फालतू नहीं है।
सर, एक तो गाली मत दीजिए सर, आपको दुनिया सुन रही है सर, दुनिया सुन रही है, गाली मत दीजिए सर।
पहना तो आप मुझे खालिस्तानी बोलेंगे क्योंकि मैंने पगड़ी पहना है? हैं? ये आप लोग की हिम्मत है? अगर कोई पुलिस वाला पगड़ी पहना है तो वो खालिस्तानी है।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਜ਼ਮਾਨਾ ਬਦਲਿਆ, ਸਰਕਾਰਾਂ ਬਦਲੀਆਂ, ਪਰ ਸਿੱਖਾਂ ਦੀ ਅਤੇ ਦਿੱਲੀ ਵਿਚਕਾਰ ਸਬੰਧਾਂ ਦੀ ਗੁੰਝਲ ਜਿਹੜੀ ਸੀਗੀ, ਕਦੇ-ਕਦੇ ਹੋਰ ਵੀ ਉਲਝ ਜਾਂਦੀ ਰਹੀ। 1984 ਦੇ ਦੰਗਿਆਂ ਦੇ ਜ਼ਖਮ ਅੱਜ ਵੀ ਸਿੱਖਾਂ ਦੇ ਦਿਮਾਗ ਵਿੱਚ ਡੂੰਘੇ ਉਕਰੇ ਹੋਏ ਹਨ। ਇਸ ਮਾਹੌਲ ਵਿੱਚ ਭਾਜਪਾ ਨੇ ਪਿਛਲੇ ਕੁਝ ਸਾਲਾਂ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉਹ ਸਿਰਫ ਇੱਕ ਹਿੰਦੂ ਕੇਂਦਰਿਤ ਪਾਰਟੀ ਦੇ ਤੌਰ ਤੇ ਨਾ ਵੇਖੀ ਜਾਵੇ, ਬਲਕਿ ਸਿੱਖਾਂ ਦਾ ਵੀ ਭਰੋਸਾ ਜਿੱਤੇ। ਭਾਜਪਾ ਨੂੰ ਪਤਾ ਸੀ ਕਿ ਜੇਕਰ ਪੰਜਾਬ ਜਾਂ ਦੇਸ਼ ਦੇ ਉੱਤਰੀ ਪੱਛਮੀ ਇਲਾਕਿਆਂ ਵਿੱਚ ਰਾਜਨੀਤਿਕ ਪਕੜ ਬਣਾਉਣੀ ਹੈ ਤਾਂ ਸਿੱਖਾਂ ਦਾ ਵਿਸ਼ਵਾਸ ਜਿੱਤਣਾ ਜ਼ਰੂਰੀ ਹੈ। ਇਸ ਲਈ ਪਾਰਟੀ ਨੇ ਇੱਕ ਰਣਨੀਤੀ ਬਣਾਈ: ਧਾਰਮਿਕ ਸਨਮਾਨ ਅਤੇ ਰਾਜਨੀਤਿਕ ਹਿੱਸੇਦਾਰੀ ਦਾ ਦੋਹਰਾ ਰਸਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਭਾਜਪਾ ਨੇ ਸਿੱਖ ਧਰਮ ਦੀ ਮਹਾਨਤਾ ਨੂੰ ਚਿੰਨ੍ਹਤ ਕਰਨ ਲਈ ਕਈ ਇਤਿਹਾਸਕ ਪਹਿਲਕਦਮੀਆਂ ਕੀਤੀ। ਕਰਤਾਰਪੁਰ ਕੋਰਿਡੋਰ ਖੋਲ੍ਹ ਕੇ ਗੁਰੂ ਨਾਨਕ ਦੇਵ ਜੀ ਦੇ ਭਗਤਾਂ ਨੂੰ ਪਾਕਿਸਤਾਨੀ ਸਰਹੱਦ ਤੇ ਸਥਿਤ ਗੁਰਦੁਆਰੇ ਦੇ ਦਰਸ਼ਨ ਸੌਖੇ ਬਣਾ ਦਿੱਤੇ। ਲੰਗਰ ਸੇਵਾ ਤੋਂ GST ਹਟਾਉਣਾ ਤਾਂ ਜੋ ਗੁਰਦੁਆਰਿਆਂ ਦੀ ਸੇਵਾ ਭਾਵਨਾ ਵਿੱਚ ਕੋਈ ਆਰਥਿਕ ਰੁਕਾਵਟ ਨਾ ਆਵੇ। ਗੁਰੂ ਪੁਰਬਾਂ ਦਾ ਰਾਸ਼ਟਰੀ ਆਯੋਜਨ, ਜਿਵੇਂ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਗੁਰਪੁਰਬ ਨੂੰ ਸਰਕਾਰੀ ਪੱਧਰ ਤੇ ਮਨਾਇਆ ਗਿਆ। ਵੀਰ ਬਾਲ ਦਿਵਸ ਤੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਨ ਲਈ ਸਮਰਪਿਤ ਕੀਤਾ ਗਿਆ, ਪਰ ਬਹੁਤਿਆਂ ਸਿੱਖਾਂ ਨੂੰ ਇਸ ਦੇ ਨਾਮ ਉੱਤੇ ਇਤਰਾਜ਼ ਹੈ। ਲੋੜ ਹੈ ਇਸ ਇਤਰਾਜ਼ ਨੂੰ ਦੂਰ ਕਰਨ। ਭਾਜਪਾ ਸਰਕਾਰ ਨੇ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਮਾਮਲਿਆਂ ਨੂੰ ਦੁਬਾਰਾ ਖੋਲ੍ਹਣ ਅਤੇ ਕੁਝ ਮਾਮਲਿਆਂ ਵਿੱਚ ਸਜ਼ਾ ਦਿਵਾਉਣ ਵਿੱਚ ਸਰਗਰਮ ਭੂਮਿਕਾ ਨਿਭਾਈ। ਹਾਲਾਂਕਿ ਇਹ ਕੋਸ਼ਿਸ਼ ਦੇਰ ਨਾਲ ਆਈ, ਪਰ ਇਹ ਇਨਸਾਫ ਦਾ ਸੰਕੇਤ ਜ਼ਰੂਰ। ਇਸ ਦੇ ਨਾਲ ਹੀ ਵਿਦੇਸ਼ਾਂ ਵਿੱਚ 312 ਸਿੱਖਾਂ ਨੂੰ ਬਲੈਕਲਿਸਟ ਸੂਚੀ ਤੋਂ ਹਟਾਉਣ ਦਾ ਕੰਮ ਬੀਜੇਪੀ ਨੇ ਕੀਤਾ, ਜੋ ਦਹਾਕਿਆਂ ਤੋਂ ਦੇਸ਼ ਨਿਕਾਲਾ ਕੀਤੇ ਸਿੱਖਾਂ ਨੂੰ ਮੁੜ ਭਾਰਤ ਆਉਣ ਦਾ ਮੌਕਾ ਦਿੱਤਾ ਜਾਵੇ। ਇਹ ਸੰਕੇਤ ਸਨ ਕਿ ਭਾਜਪਾ ਸਿਰਫ ਸ਼ਬਦਾਂ ਨਾਲ ਨਹੀਂ, ਬਲਕਿ ਉਹਨਾਂ ਤੇ ਅਮਲ ਕਰਕੇ ਵੀ ਸਿੱਖਾਂ ਦਾ ਦਿਲ ਜਿੱਤਣਾ ਚਾਹੁੰਦੀ ਹੈ।
ਫਿਰ ਆਈ ਰਾਜਨੀਤੀ ਦੀ ਵਾਰੀ। ਭਾਜਪਾ ਨੇ ਸਮਝਿਆ ਕਿ ਸਿਰਫ ਭਾਵੁਕ ਨਾਅਰਿਆਂ ਨਾਲ ਨਹੀਂ, ਬਲਕਿ ਲੋਕ ਸਭਾ ਅਤੇ ਵਿਧਾਨ ਸਭਾ ਵਿੱਚ ਸਿੱਖ ਚਿਹਰਿਆਂ ਨੂੰ ਵੀ ਟਿਕਟ ਦੇਣ ਨਾਲ ਹੀ ਉਹ ਉਹਨਾਂ ਦੇ ਦਿਲਾਂ ਤੱਕ ਪਹੁੰਚ ਸਕਦੀ ਹੈ। ਦਿੱਲੀ ਅਤੇ ਪੰਜਾਬ ਵਿੱਚ ਭਾਜਪਾ ਨੇ ਕਈ ਸਿੱਖ ਚਿਹਰਿਆਂ ਨੂੰ ਮੌਕਾ ਦਿੱਤਾ। ਮਨਜਿੰਦਰ ਸਿੰਘ ਸਿਰਸਾ ਇੱਕ ਪ੍ਰਭਾਵਸ਼ਾਲੀ ਅਕਾਲੀ ਨੇਤਾ ਰਿਹਾ, ਜੋ ਭਾਜਪਾ ਵਿੱਚ ਆ ਕੇ ਸਿੱਖਾਂ ਨੂੰ ਪਾਰਟੀ ਨਾਲ ਜੋੜਨ ਦੀ ਕੜੀ ਬਣਿਆ। ਅਰਵਿੰਦਰ ਸਿੰਘ ਲਵਲੀ ਅਤੇ ਤਰਵਿੰਦਰ ਸਿੰਘ ਮਰਵਾਹਾ ਵਰਗੇ ਕਾਂਗਰਸ ਤੋਂ ਆਏ ਨੇਤਾਵਾਂ ਨੂੰ ਵੀ ਟਿਕਟ ਦਿੱਤੀ ਗਈ। ਮਕਸਦ ਸਾਫ਼ ਸੀ, ਸਿੱਖਾਂ ਵਿੱਚ ਭਾਜਪਾ ਦੀਆਂ ਜੜ੍ਹਾਂ ਨੂੰ ਹੋਰ ਡੂੰਘਾ ਕਰਨਾ। ਦਿੱਲੀ ਵਿੱਚ ਭਾਜਪਾ ਨੇ 1000 ਤੋਂ ਵੱਧ ਸਿੱਖ ਨੇਤਾਵਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਪੰਜਾਬ ਵਿੱਚ ਵੀ ਇਸ ਤੇ ਕੰਮ ਹੋਇਆ, ਜਿਵੇਂ ਮਨਪ੍ਰੀਤ ਸਿੰਘ ਬਾਦਲ ਸਾਬਕਾ ਵਿੱਤ ਮੰਤਰੀ ਰਹੇ ਹਨ, ਜਸਵਿੰਦਰ ਸਿੰਘ ਢਿੱਲੋਂ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਸਾਬਕਾ ਉਪ ਕੁਲਪਤੀ, ਹਰਿੰਦਰ ਸਿੰਘ ਕਾਹਲੋਂ, ਜਗਮੋਹਨ ਸਿੰਘ ਸੈਣੀ, ਨਿਰਮਲ ਸਿੰਘ ਮੋਹਾਲੀ, ਕੁਲਦੀਪ ਸਿੰਘ ਕਾਹਲੋਂ, ਰਿਟਾਇਰਡ ਕਰਨਲ ਜੇ ਬੰਸ ਸਿੰਘ ਤੇ ਕੇਵਲ ਸਿੰਘ ਢਿੱਲੋਂ ਤੇ ਹੋਰ ਵੀ ਸਿੱਖ ਚਿਹਰਿਆਂ ਨੂੰ ਸ਼ਾਮਲ ਕੀਤਾ ਗਿਆ। ਭਾਜਪਾ ਨੇ ਪੰਜਾਬ ਨੂੰ ਖਾਲਿਸਤਾਨ ਬਨਾਮ ਹਿੰਦੂਤਵ ਦੀ ਰਾਜਨੀਤੀ ਤੋਂ ਉੱਪਰ ਉਠਾਉਣ ਲਈ ਵਿਕਾਸ ਅਤੇ ਰਣਨੀਤੀ ਤੇ ਫੋਕਸ ਕੀਤਾ। ਏਮਸ, IIM ਅਤੇ PGI centre ਵਰਗੇ ਸੰਸਥਾਨ ਖੋਲ੍ਹਣ ਦੇ ਐਲਾਨ ਕੀਤੇ ਗਏ। ਸਮਾਰਟ ਸਿਟੀ ਮਿਸ਼ਨ ਅਤੇ ਕਿਸਾਨਾਂ ਲਈ ਖਾਸ ਯੋਜਨਾਵਾਂ, ਜੋ ਕਿ ਸਿੱਖਾਂ ਦੀ ਬੁਨਿਆਦੀ ਅਤੇ ਸਮਾਜਿਕ ਸਥਿਤੀ ਸੁਧਾਰਨ ਲਈ ਸ਼ੁਰੂ ਕੀਤੀਆਂ। ਅਤੇ ਫਿਰ ਆਇਆ ਟਕਰਾਅ।
ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ। ਇਹ ਉਹਦੇ ਵਾਰਸ ਨੇ ਜਿਹਨੇ 1.25 ਲੱਖ ਨਾਲ ਇੱਕ ਲੜਾਇਆ ਇੱਕ। ਇਸ ਕਰਕੇ ਧਿਆਨ ਮਾਰ ਲਈ ਸੈਂਟਰ ਦੀਆਂ ਸਰਕਾਰੇ, ਇਹ ਪੰਜਾਬ ਦੇ ਬਹਾਦਰ ਲੋਕ ਨੇ, ਇਹਨਾਂ ਨੇ ਕਦੇ ਵੀ ਠੂਠਾ ਨਹੀਂ ਫੜਨਾ।
ਪਹਿਲਾਂ ਇਹਨਾਂ ਚੱਲ ਰਹੀਆਂ ਕੋਸ਼ਿਸ਼ਾਂ ਦੇ ਵਿਚਕਾਰ 2020-21 ਕਿਸਾਨ ਅੰਦੋਲਨ ਆ ਗਿਆ ਅਤੇ ਭਾਜਪਾ ਦੇ ਸਿੱਖਾਂ ਨਾਲ ਬਣਦੇ ਰਿਸ਼ਤੇ ਵਿੱਚ ਅੱਗ ਦਾ ਕੰਮ ਕੀਤਾ। ਕੇਂਦਰ ਦੇ ਖੇਤੀ ਕਾਨੂੰਨ ਕਾਰਨ ਪੰਜਾਬ ਦੇ ਕਿਸਾਨ, ਜਿਨ੍ਹਾਂ ਵਿੱਚ ਵੱਡਾ ਹਿੱਸਾ ਸਿੱਖਾਂ ਦਾ ਸੀ, ਨੇ ਮਹੀਨਿਆਂ ਤੱਕ ਵਿਰੋਧ ਪ੍ਰਦਰਸ਼ਨ ਕੀਤੇ। 700 ਤੋਂ ਉੱਪਰ ਕਿਸਾਨ ਅੰਦੋਲਨ ਵਿੱਚ ਜਹਾਨੋਂ ਤੁਰ ਗਏ ਤੇ ਉੱਪਰੋਂ ਭਾਜਪਾ ਨੇਤਾਵਾਂ ਦੀਆਂ ਟਿੱਪਣੀਆਂ, ਜਿਨ੍ਹਾਂ ਵਿੱਚ ਕਿਸਾਨਾਂ ਨੂੰ ਖਾਲਿਸਤਾਨੀ ਦੇਸ਼ ਵਿਰੋਧੀ ਕਿਹਾ ਗਿਆ, ਨੇ ਸਾਲਾਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ। ਪਾਰਟੀ ਨੇ ਅੰਤ ਵਿੱਚ ਕਾਨੂੰਨ ਵਾਪਸ ਲੈ ਲਏ, ਪਰ ਉਦੋਂ ਤੱਕ ਕਾਫੀ ਦੂਰੀ ਬਣ ਚੁੱਕੀ। ਭਾਜਪਾ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਜੇ ਕੋਈ ਸਿੱਖ ਤੁਹਾਡੀ ਪਾਰਟੀ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ, ਤਾਂ ਉਹ ਖਾਲਿਸਤਾਨੀ ਨਹੀਂ ਹੈ, ਤੇ ਇਸੇ ਤਰ੍ਹਾਂ ਜੇ ਕੋਈ ਮੁਸਲਮ ਅਸਹਿਮਤ ਹੈ ਤਾਂ ਉਹ ਪਾਕਿਸਤਾਨੀ ਨਹੀਂ ਹੈ। ਸਭ ਤੋਂ ਵੱਧ ਕੋਈ ਭਾਜਪਾ ਦਾ ਨੁਕਸਾਨ ਕਰਦਾ ਹੈ ਤਾਂ ਉਹ ਉਸਦੇ ਹੀ ਲੀਡਰ ਤੇ ਉਸਦੇ ਹੀ ਸਪੋਰਟਰ ਕਰਦੇ ਨੇ, ਜੋ ਖੁੱਲ੍ਹੇ ਛੱਡੇ ਹੋਏ ਨੇ ਇਹੋ ਜਿਹੇ ਬਿਆਨ ਦੇਣ ਵਾਸਤੇ। ਕਦੇ ਉਹ ਕ੍ਰਿਕਟਰ ਅਰਸ਼ਦੀਪ ਸਿੰਘ ਨੂੰ ਖਾਲਿਸਤਾਨੀ ਦੇਸ਼ ਧਰੋਹੀ ਕਹਿ ਦੇਣਗੇ, ਕਦੇ ਉਹ ਦਿਲਜੀਤ ਦੋਸਾਂਝ ਨੂੰ ਇਹੀ ਤਖਤੀ ਫੜਾ ਦੇਣਗੇ, ਤੇ ਉੱਪਰੋਂ ਭਾਰਤ ਦਾ ਗੋਦੀ ਮੀਡੀਆ ਵੀ ਪੂਰਾ ਜ਼ੋਰ ਲਾ ਦਿੰਦਾ ਹੈ ਇਹ ਨੈਰੇਟਿਵ ਸੈੱਟ ਕਰਨ ਲਈ। ਪਰ ਯਾਦ ਰੱਖੋ, ਸਿੱਖ ਆਪਣੀ ਕੀਤੀ ਹੋਈ ਵਡਿਆਈ ਨੂੰ ਤਾਂ ਭੁੱਲ ਸਕਦਾ, ਪਰ ਆਪਣੇ ਮਾਨ ਸਨਮਾਨ ਤੇ ਲੱਗੀ ਹੋਈ ਠੇਸ ਨੂੰ ਨਾ ਤਾਂ ਸਿੱਖ ਕਦੇ ਭੁੱਲੇਗਾ ਤੇ ਨਾ ਹੀ ਸਾਡੀ ਕੌਮ ਕਦੇ ਭੁੱਲਦੀ ਹੈ। ਭਾਜਪਾ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਸਿਰਫ ਰਣਨੀਤੀ ਨਹੀਂ, ਸੰਵੇਦਨਸ਼ੀਲਤਾ ਵੀ ਚਾਹੀਦੀ ਹੈ ਜੇ ਸਿੱਖਾਂ ਨੂੰ ਆਪਣੇ ਵੱਲ ਕਰਨਾ ਹੈ। ਸਿੱਖਾਂ ਦੇ ਧਾਰਮਿਕ ਸਥਾਨਾਂ ਵਿੱਚ ਦਖਲਅੰਦਾਜ਼ੀ ਦੀਆਂ ਕੋਸ਼ਿਸ਼ਾਂ, ਐਸਜੀਪੀਸੀ ਅਤੇ ਅਕਾਲੀ ਦਲ ਤੋਂ ਅਲੱਗ ਸਿੱਖ ਨੇਤਾਵਾਂ ਨੂੰ ਖੜ੍ਹੇ ਕਰਨਾ ਅਤੇ ਹਿੰਦੂਤਵ ਨਾਲ ਸਿੱਖ ਪਹਿਚਾਣ ਨੂੰ ਜੋੜਨ ਦਾ ਯਤਨ ਅੱਜ ਵੀ ਸਵਾਲਾਂ ਦੇ ਘੇਰੇ ਵਿੱਚ ਹਨ। ਪਰ ਫਿਰ ਵੀ ਭਾਜਪਾ ਕੋਸ਼ਿਸ਼ ਕਰ ਰਹੀ ਹੈ। ਸਿੱਖਾਂ ਦੇ ਸਨਮਾਨ ਵਿੱਚ ਸ਼ਬਦ ਕਹੇ ਜਾ ਰਹੇ ਹਨ, ਮੰਚ ਸਜੇ ਹਨ, ਵਿਕਾਸ ਦੇ ਵਾਅਦੇ ਕੀਤੇ ਜਾ ਰਹੇ ਹਨ ਅਤੇ ਸਿੱਖ ਚਿਹਰਿਆਂ ਨੂੰ ਮੂਹਰੇ ਕੀਤਾ ਜਾ ਰਿਹਾ ਹੈ। ਭਾਜਪਾ ਆਪਣੇ ਰਾਜਨੀਤਿਕ ਏਜੰਡੇ ਨੂੰ ਸਿੱਖ ਸੱਭਿਆਚਾਰ ਦੇ ਸਨਮਾਨ ਨਾਲ ਜੋੜ ਕੇ ਅੱਗੇ ਵਧ ਰਹੀ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਉਣ ਵਾਲੇ ਸਾਲਾਂ ਵਿੱਚ ਇਹ ਕਹਾਣੀ ਮੇਲ ਦੀ ਬਣਦੀ ਹੈ ਜਾਂ ਵਿਰੋਧ ਦੀ। ਮਿਲਦੇ ਹਾਂ, ਰੱਬ ਰਾਖਾ।